ਸਤਨਾਮ ਸ਼੍ਰੀ ਵਾਇ ਗੁਰੂ ਸਾਹਿਬ ਜੀਓ ਜਪੁ ਜੀ ਸਾਹਿਬ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਐਜੂਨੀ ਸੈ ਭੰਗ ਗੁਰ ਪ੍ਰਸਾਦਿ ਜਪ ਆਪ ਸਚੁ ਜੁਗਾਦਿ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਸੋਚੇ ਸੋਚਣਾ ਹੋਵੈ ਜੇ ਸੋਚੀ ਲਖਵਾ ਚੁਪੇ ਚੁਪ ਨਾ ਹੋਵੈ ਜੇ ਲਾਇ ਰਹਾ ਲਿਖਾਰੁ ਸੁਖਿਆ ਸੁਖ ਨਾ ਉਤਰੀ ਜੇ ਬੰਨਾ ਪੂਰੀਆ ਭਾਰ सहस्यान पालक होए ते एक ना चले ना किव सच्चारा होए किव कुड़े तुते पाल हुकम रजाई चलना नान लिखिया नाल हुकमी होन आकार हुकम के जाई हुकमी होन जे हुकम ले वड़ियाई हुकमी उत्तम नीच हुकम लिख दुख सुख पाईए एक ना हुकमी बक्सीस इक हुकमी सदा पुआईए हुकमे अंदर सब को बाहर हुकम न कोए नानक हुकमे जे बुझे ते हो मैं न कोए गावे को तान हो किसे तान गावे को दाक जाने निशान गावे को गुण बढ़िया चार गावे को विद्या विखम विचार गावे को साज करे तनखे गावे को जी ले फिर दे गावे को जापे दिसे दूर गावे को वेखे हाथ रह दूर कथना कत कथिन आवे तो कथ कथ कत कथी कत कोटी कोट कोट देदा दा दे ले दे थक पाहे जुगा जुगंतर खा ही खाए ਹੁਕਮੀ ਹੁਕਮ ਚਲਾਏ ਰਾਹੋ ਨਾਨਕ ਵਿੱਚ ਸੇ ਵੇ ਪਰਵਾਉ ਸਾਚਾ ਸਾਹਿਬ ਸਾਚ ਨਾਹੀਂ ਭਾਖਿਆ ਭਾਉ ਅਪਾਰ ਆਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ ਫੇਰ ਕੇ ਅੱਗੇ ਰਖੀਏ ਜਿਤ ਦੇ ਸੇ ਦਰਬਾਰ ਮੂੰਹੋਂ ਕੇ ਬੋਲਣ ਬੋਲੀਏ ਜਿਥੋਂ ਸਾਰੇ ਪਿਆਰ ਅੰਮ੍ਰਿਤ ਵੇਲਾ ਸੁchnਾਉ ਵਡਿਆਈ ਵਿਚਾਰ ਕਰਮੀ ਆਵੇ ਕਪੜਾ ਨਗਰੀ ਮੋਖ ਦੁਆਰ ਨਾਨਕ ਇਹ ਵੇ ਜਾਣੀਏ ਸਭ ਆਪੇ ਸਚਿਆਰ ਥਾ ਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪੇ ਰੰਝਣ ਸੋਏ ਜਿਨਸੇ ਵਿਆਹਨ ਪਾਇਆ ਮਾਂ ਨਾਨਕ ਗਾਵੀਏ ਗੁਣੀ ਨਿਧਾਨ ਗਾਵੀਏ ਸੁਣੀਏ ਮੰਨੱਖੇ ਪਾਉ ਦੁੱਖ ਪਰ ਹਰ ਸੁਖ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਾਸਮਾਈ ਗੁਰ ਇਸਰ ਗੁਰ ਗੋਰਖ ਬ੍ਰਹਮਾ ਗੁਰ ਪਾਰਵਤੀ ਮਾਈ ਜੇ ਹੋ ਜਾਣਾ ਆਖਾਂ ਨਹੀਂ ਕਹਿਣਾ ਕਥਣਾ ਜਾਏ ਗੁਰਾ ਇੱਕ ਦੇਹੇ ਬੁਝਾਈ ਸਬਨਾ ਜੀਆਂ ਦਾ ਇਕ ਦਾਤਾ ਸੋਵੇਂ ਵਿਸਰ ਨ ਜਾਈ ਤੀਰਥ ਨਾਵਾ ਚਿਤਸ ਭਾਵਾ ਵਿਣ ਪਾਣੇ ਕੇ ਨਾਏ ਕਰੀ ਜੱਤੀ ਸ੍ਰਿਠ ਉਪਾਈ ਵਿਖਾ ਵਿਣ ਕਰਮਾ ਕੇ ਮਿਲੇ ਲਈ ਮਤ ਵਿੱਚ ਰਤਨ ਜਵਾਹਰ ਮਾਨਕ ਜੇ ਇਕ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇਹ 부ਜਾਈ ਸਬਨਾ ਜੀਆਂ ਦਾ ਇਕ ਦਾਤਾ ਸੋਵੇਂ ਵਿਸਰ ਨ ਜਾਈ ਜੇ ਜੁਗ ਚਾਰੇ ਆਰ ਜਾ ਹੋਰ ਦਸੋਣੀ ਹੋਏ ਨਵਾ ਖੰਡਾ ਵਿੱਚ ਜਾਣੀਏ ਨਾਨਕ ਲੈ ਸਭ ਕੋਏ ਚੰਗਾ ਨਾਉ ਰਖਾਇ ਕੇ ਜਸ ਕੀਤ ਜਗ ਲੈ ਜੇ ਤਿਸ ਨਦਰਨ ਆਵੇ ਤੇ ਵਾਤਨ ਪੁੱਛੇ ਕਿ ਕੀਤਾ ਅੰਦਰ ਕੀਤ ਕਰ ਦੋਸੀ ਦੋਸਤ રે ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤੇਹਾ ਕੋਈ ਨਾ ਸੁਝਈ ਜੇ ਤਿਸ ਗੁਣ ਕੋਈ ਕਰੇ ਸੁਨੇ ਸਿੱਧ ਪੀਰ ਸੁਰਨਾਥ ਸੁਨੇ ਧਰਤਵਲ ਆਕਾਸ ਸੁਨੇ ਦੀਪ ਲੋਕ ਕਾ ਤਾਲ ਸੁਨੇ ਪਹੋ ਨ ਸਕੇ ਕਾਲ ਨਾਨਕ ਭਗਤਾ ਸਦਾ ਵਿਗਾ ਸੁਨੇ ਦੁਖ ਪਾਪ ਕਾ ਨਾਸ ਸੁਨੇ ਇਸਤ ਬ੍ਰਹਮਾ ਇੰਦ ਸੁਨੇ ਮੁਖ ਸਲਾਹ ਹਨਮੰਦ ਸੁਨੇ ਜੋਗ ਜੁਗਤਨ ਭੇਦ ਸੁਨੇ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾ ਸੁਨੇ ਦੁਖ ਪਾਪ ਕਾ ਨਾਸ ਸੁਨੇ ਸਤ ਸੰਤੋਖ ਗਿਆਨ ਸੁਨੇ 68 ਕਾ ਇਸ਼ਨਾਨ सुने पढ़ पढ़ पावे मान सुने लागे से नानक भगता सुने दुख पाप का नास सुने के गा। सुने सेख सुने पीर अंधे पावे रा सुने हाथ होवे असगा नानक भगता सदा विगा सुने दुख पाप का नास मन्ने की गत कही न जाए जे को कहे पीछे पछताए ਕਾਗਦ ਕਲਮ ਨਾਲ ਲਿਖਣ ਹਾਰ ਮੰਨੇ ਕਾਬੇ ਕਰਨ ਵਿਚਾਰ ਐਸਾ ਨਾਮ ਨਿਰੰਝਣ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਸੁਰਤ ਹੋਵੇ ਮਨ ਬੁੱਧ ਹੋਵੇ ਮੰਨੇ ਸਗਲ ਪਵਨ ਕੀ ਸੁਧ ਮੰਨੇ ਮੂੰਚੋ ਟਾਨਾ ਖਾਏ ਮੰਨੇ ਚਮਕੇ ਸਾਥ ਨ ਜਾਏ ਐਸਾ ਨਾਮ ਨਿਰੰਝਣ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਮਾਰਗ ਠਾਕ ਨ ਪਾਏ ਮੰਨੇ ਪਤਿਓ ਪ੍ਰਗਟ ਜਾਏ ਮੰਨੇ ਮਗਨਾ ਚੱਲੇ ਪੰਥ ਮੰਨੇ ਧਰਮ ਸੇ ਤੀ ਸੰਬੰਧ ਐਸਾ ਨਾਮ ਨਿਰੰਝਣ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਪਾਵੇ ਮੁਖ ਦੁਆਖ ਮੰਨੇ ਪਰਵਾਰੇ ਸਾਧਾਰ ਮੰਨੇ ਤਰੇ ਤਾਰੇ ਗੁਰਸਿੱਖ ਮੰਨੇ ਨਾਨਕ ਭਵੇ ਨਪਿੱਖ ਐਸਾ ਨਾਮ ਨਿਰੰਝਣ ਹੋਏ ਜੇ ਕੋ ਮਨ ਜਾਣੇ ਮਨ ਕੋਏ ਪੰਜ ਪਰਵਾਨ ਪੰਜ ਪ੍ਰਧਾਨ ਪੰਚੇ ਪਾਵੇ ਦਰਗੇ ਮਾਨ ਪੰਚੇ ਸੋਧਾ ਰਾਜਾਨ ਪੰਚਾਤਾ ਗੁਰ ਇਕ ਧਿਆਨ ਜੇ ਕੋ ਕਹੇ ਕਰੇ ਵਿਚਾਰ ਕਤੇ ਕੇ ਕਰਨੇ ਨਹੀਂ ਸਮਾਰ ਤੋਲ ਤਰੰਬੇ ਆਕਾ ਪੂ ਸੰਤੋਠਾ ਪ੍ਰਖਿਆ ਜਿਨ ਸੋਤ ਜੇ ਕੋ 부ਝੇ ਹੋਵੇ ਸਚਿਆਰ ਤਵਲੇ ਉਪਰ ਕੇ ਤਪਾਰ ਤਤੀ ਹੋਰ ਪਰੇ ਹੋਰ ਹੋਰ ਤਿਸਤੇ ਭਾਰਤਲੇ ਤੁੰ ਜੋਰ ਜੀ ਜਾਤਰੰਗਾ ਕੇ ਨਾ सब ना लिखिया उड़ी कलाम ए लेखा लिख जाने कोए लेखा लिखिया केता होए केता कान सुआलियो रू केती दाद जाने कौन पूत के तपसाओ एक कवाओ तिस्ते होए लख दरियाओ कुदरत कवन कहा विचार वारिया ना जावा एक बार ਜੋ ਤੁਧ ਭਾਵੇ ਸਾਈ ਭਲੀ ਕਾ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਜਪ ਅਸੰਖ ਭਾਉ ਅਸੰਖ ਪੂਜਾ ਅਸੰਖ ਸਤਿ ਅਸੰਖ ਗ੍ਰੰਥ ਮੁਖ ਵੇਦ ਪਾਤ ਅਸੰਖ ਜੋਗ ਮਨ ਰਹਿ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਾਤਾਰ ਅਸੰਖ ਸੂਰ ਮੂਹ ਪਖਸਾਰ ਅਸੰਖ ਮੋਨ ਲੈ ਬੁਲਾਏ ਤਾਰ ਕੁਦਰਤ ਕਮਨ ਕਹਾ ਵਿਚਾਰ ਵਾਰੀਆਂ ਨਾ ਜਾਵਾ ਏਕ ਵਾਰ ਜੋ ਤੁਧ ਭਾਵੇ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਮੂਰਖ ਅੰਧਖੋਰ ਅਸੰਖ ਚੋਰ ਹਰਾਮਖੋਰ ਅਸੰਖ ਅਮਰ ਕਰ ਜਾਏ ਜੋਰ ਅਸੰਖ ਗਲਵਟ ਹਤਿਆ ਕਮਾਏ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੁੜਿਆਰ ਕੁੜੇ ਫਿਰਾਹੇ ਅਸੰਖ ਮਲੇਸ਼ ਮਨਪੱਖਾਏ ਅਸੰਖ ਨਿੰਦਕ ਫਿਰ ਕਰੇ ਭਾਰ ਨਾਨਕ ਨੀਚ ਕਹੇ ਵਿਚਾਰ ਵਾਰੀਆਂ ਨਾ ਜਾਵਾ ਇੱਕ ਵਾਰ ਜੋ ਤੁਧ ਪਾਵੇ ਸਾਈ ਬਨੀਕਾ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਨਾਮ ਅਸੰਖ ਥਾ ਅਗਮ ਅਗਮ ਅਸੰਖ ਲੋਕ ਅਸੰਖ ਹੈ ਸਿਰ ਭਾਰ ਹੋਏ ਅਖਰੀ ਨਾਮ ਅਖਰੀ ਸਲਾ ਅਖਰੀ ਗਿਆਨ ਗੀਤ ਗੂੰਗਾ ਅਖਰੀ ਲਿਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਵਖਾਨ ਜਿਨ ਅਹਿ ਲਿਖੇ ਕਿਸ ਨਾਇ ਜੀ ਫਰਮਾਇ ਤੇ ਤੇ ਪਾਇ ਜੇ ਤਾ ਕੀ ਤਾ ਤੇ ਤਾ ਨਾ ਉਹ ਵਿੰਨਾ ਵੇ ਨਾਇ ਕੋ ਥਾਉ ਕੁਦਰਤ ਕਉਨ ਕਹਾ ਦੀ ਚਾਰ ਵਾਰੀਆਂ ਨਾ ਜਾਵਾ ਇੱਕ ਵਾਰ ਜੋ ਤੁਧ ਪਾਵੇ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਪਰਿਏ ਹੱਥ ਪੈਰ ਤੰਦੇ ਪਾਣੀ ਧੋਤੇ ਉਤਰਸ ਖੇ ਮੂਤ ਪਲੀਤੀ ਕੱਪੜ ਹੋਏ ਦੇਸਾ ਬੁਨ ਲਈਏ ਉਹ ਧੋਏ ਪਰਿਏ ਮਤ ਪਾਪਾ ਕੇ ਸੰਗ ਉਹ ਧੋਪੇ ਨਾ ਵੇਕੇ ਰੰਗ ਉਨੇ ਪਾਪੀ ਆਖਣ ਨਾ ਹੈ ਕਰ ਕਰ ਕਰਨਾ ਲਿਖ ਲੈ ਜਾਓ ਆਪੇ ਵਿੱਚ ਆਪੇ ਹੀ ਖਾਓ ਨਾਨਕ ਹੁਕਮੀ ਆਵੇ ਜਾਓ ਤੀਰਥ ਤਪ ਤੇ ਆਦਤਾਂ ਜੇ ਕੋ ਪਾਵੇ ਕਿਲਕਮਾਂ ਸੁਨਿਆ ਮੰਨਿਆ ਮਨ ਕੀਤਾ ਪਾਉ ਅੰਤਰਗਤ ਤੀਰਥ ਮਲਣਾਓ ਸਭ ਗੁਣ ਤੇਰੇ ਮੈਂ ਨਹੀਂ ਕੋਈ ਬਿਨ ਗੁਣ ਕੀਤੇ ਭਗਤ ਨਾ ਹੋਏ ਸਵਸਤ ਆਤਿ ਬਾਣੀ ਬਰਮਾਓ ਸਤ ਸੂਆਨ ਸਦਾ ਮਨਚਾਓ कवन सुवेला वक्त कवन कवन थित कवन बार कवन सुरुति महो कवन जित होवा आकार बेल न पाइया पंडती जे होवे लेख पुराण वक्त न पाइयो का जे लिखन लेख कुरान थित वार न जोगी जाने रुत माओ न कोई जा करता सृष्टि को साचे आपे जाने सोई किवकर आखा किवसलाही ਕਿਉ ਵਰ ਨੀ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੇ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਹੀ ਕੀਤਾ ਜਾ ਕਾ ਹੋਵੇ ਨਾਨਕ ਜੇ ਕੋ ਆਪੋ ਜਾਣੇ ਅੱਗੇ ਗਿਆ ਨਾ ਸੋਹੇ ਪਤਲਾ ਪਤਾਰ ਲਖ ਅਗਾਸ ਅਗਾਸ ਓੜਕ ਓੜਕ ਪਾਲ ਥਕੇ ਵੇਖ ਕਹਿਣ ਇੱਕ ਵਾਰ ਸੈਸ 18 ਕਹਿਣ ਕਤੇ ਬਾ ਅਸਲੂ ਇੱਕ ਤਾਂ ਲਿਖਾ ਹੋਇ ਤੇ ਲਿਖੀਏ ਲਿਖੇ ਹੋਏ ਬਨਾਸ ਨਾਨਕ ਵੱਡਾ ਆਖੀਏ ਆਪੇ ਜਾਣੇ ਆਪ ਸਾ ਲਾਹੀ ਸਾ ਲਾ ਇੱਕੀ ਸੁਸਤ ਨਾ ਪਈਆ ਨਤਿਆ ਅੱਤੇ ਵਾ ਪਵੇ ਸਮੁੰਦ ਨਾ ਜਾਣੀਏ ਸਮੁੰਦ ਸਹਾ ਸੁਲਤਾਨ ਗਿਰਹਾ ਸੇ ਸੀਮਾਲ ਤਨ ਕੀੜੀ ਤੁਲ ਨਾ ਹੋਣੀ ਜੇ ਤਿਸ ਮਨੋਂ ਨ ਵਿਸਰੇ ਅੰਤਨ ਸਿਫਤੀ ਕਹਿਨਾ ਅੰਤ ਅੰਤਨਾ ਕਰਨੇ ਦੇਨ ਅੰਤ ਅੰਤਨਾ ਵੇਖਣ ਸੁਨਣ ਅੰਤ ਅੰਤਨ ਜਾਪੇ ਕਿਆ ਮਨਮਾਨਤ ਅੰਤਨ ਜਾਪੇ ਕਿੱਤਾ ਆਕਾਰ ਅੰਤਨ ਜਾਪੇ ਪਾਰਾ ਬਾਰ ਅੰਤਕਾਰਨ ਕਹਤੇ ਬਿੱਲਾ ਹੈ ਤਾਂਕੇ ਅੰਤ ਨਾ ਪਾਏ ਜਾਏ ਇਹ ਅੰਤ ਨ ਜਾਣੇ ਕੋਏ ਬਉਤਾ ਕਹੀਏ ਬਉਤਾ ਹੋਏ ਵੱਡਾ ਸਾਹਿਬ ਉੱਚਾ ਥਾਓ ਉੱਚੇ ਉੱਪਰ ਉੱਚਾ ਨਾਓ ਐਵੜ ਉੱਚਾ ਹੋਵੇ ਕੋਏ ਤਿਸ ਉੱਚੇ ਕੋ ਜਾਣੇ ਸੋਏ ਜੇਵੜ ਆਪ ਜਾਣੇ ਆਪ ਆਪ ਨਾਨਕ ਨ ਤ੍ਰੀ ਕਰਮੀ ਦਾਤ बहुता करम लिखा न जाए वड्डा दाता तिल न कमाए केते मंगे चोद अपार केतिया गणत नहीं विचार केते खप टूटे वे कार केते ले ले मुकर है केते मूर खाहे खाए केतिया दुख भूख सतमार एहे बेदात तेरी दातार बंद खुलासी पाने होए होर कोए जे को खाए आखन पाए ओ जाने जे खाए आपे जाने आपे दे, आखे से ही के जिसनो बक्से सलाह नानक पातशाही पातशाह अमूल गुण अमूल व्यापार अमूल व्यापारी अमूल भंडार अमूल पावे अमूल ले जाए अमूल पाए अमूल समाए અમુલ ધરમ અમુલ દિવાન અમુલ તુલ અમુલ પરવાન અમુલ બક્ષિસ અમુલ નિસાન અમુલ કરમ અમુલ ફરમાન અમલો અમલ આખ્યા ના જાય આખ આખ રહે નિબલાએ આખે વેદ પાઠ કુરાન આખે પડે કરે વખિયાન આખે બર મે આખે ઇંદ આખે ગોપી તે ગોવિંદ આખે ઇસ્ર આખે સિદ્ધ આખે કહેતે કિતતે બુદ્ધ आखे दानव आंखे देव आंखे सो नर मंजन सेव कहते आंखे अखन पाए कहते के ते के ते उठ उठ जाए एत्ते कित्ते होर करे ता आंख न सक के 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 जे वड पावे ते वड होए नानक जाने साचा सोए जे को आंखे बोल बिगाड़ ता लिखे सिरगा बारा गवार ਸੋਦਰ ਕੇ ਹਸੋ ਕਰਕੇ ਹਾ ਜਿਤਵੇ ਸਰਬ ਸਮਾਲੇ ਬਾਜੇ ਨਾਦ ਅਨੇਕ ਅਸੰਖਾ ਕੇ ਤੇਵਾ ਵਣ ਹਾਰੇ ਕੇਤੇ ਰਾਗ ਪ੍ਰੀ ਸਿਵ ਕਹੀ ਅਨਕੇਤੇ ਗਾਉਣ ਹਾਰੇ ਗਾਵੇ ਤਉਨ ਪਉਣ ਪਾਣੀ ਬੇਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵੇ ਚਿਤ ਗੁਪਤ ਲਿਖ ਜਾਣੇ ਨਿਕ ਲਿਖ ਧਰਮ ਵਿਚਾਰੇ ਗਾਵੇ ਇਸਰ ਬ੍ਰਹਮਾ ਦੇਵੀ ਸੋ ਹੰਸ ਸਦਾ ਸਵਾਰੇ ਗਾਵੇ ਇੰਦ ਇੰਦਰਾ ਸੰ ਬੈਠੇ ਦੇਵ ਤਿਆਦਰ ਨਾਲੇ ਗਾਵੇ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਿਤ ਪੜਨ ਰਖੀ ਸਰ ਜੁਗ ਜੁਗ ਵੇਦਾਂ ਨਾਲੇ ਗਾਵੇ ਮੋਹਣੀ ਆਮਨ ਮੋਹਨ ਸੁਰਗਾ ਮਛ ਪਿਆਲੇ ਗਾਵਨ ਰਤਨ ਉਪਾਏ ਤੇਰੇ ਅਕਸ਼ਰ ਤੀਰਥ ਨਾਲੇ ਗਾਵੇ ਜੋਧ ਮਹਾਭਲ ਸੂਰਾ ਗਾਵੇ ਖਾਣੀ ਚਾਰੇ ਗਾਵੇ ਖੰਡ ਮੰਡਲ ਬ੍ਰਹਮੰਡਾ ਕਰ ਕਰ ਰਖੇ ਤਾਰੇ సే తుਦ ਨੋ ਗਾਵੇ ਜੋ ਤੁਦ ਪਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕਿਤੇ ਗਾਨ ਸੇ ਮੈਂ ਚਿਤਨ ਆਵਨ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸਾਚਾ ਸਾਚੀ ਨਾਏ ਹੈ ਬੀ ਹੋਸੀ ਜਾਇ ਨੁ ਜਾਸੇ ਰਚਨਾ ਜਨ ਰਚਾਈ ਰੰਗੀ ਰੰਗੀ ਪਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ ਕਰ ਕਰ ਵੇਖੇ ਕਿਤਾ ਆਪਣਾ ਜਿਵ ਤਿਸ ਦੀ ਵਡਿਆਈ ਜੋ तिस ਭਾਵੇ ਸੋ ਇੱਕ ਕਰ ਸੇ ਹੁਕਮ ਨ ਕਰਨਾ ਚਾਹੀ ਸੋ ਪਾਤਸ਼ਾਹ ਸਾਪਤ ਸਾਹਿਬ ਨਾਨਕ ਰਹਿਨ ਰਜਾਈ ਮੁੰਦਾ ਸੰਤੋਖ ਸਰੰਭ ਚੋਲੇ ਧਿਆਨ ਕੀ ਕਰੇ ਵਿਬੂਤ ਖਿੰθαਕਾਲ ਕੁਆਰੇ ਕਾਇਆ ਜੁਗਤ ਰੰਨਾ ਪਰਤੇ ਆਈ ਪੰਥੀ ਸਗਲ ਜਮਾਤੇ ਮਨ ਜਿਤੇ ਜਗ ਜੀਤ ਆਦੇਸ ਸੇ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇੱਕੋ ਵੇਸ ਉਕਤ ਗਿਆਨ ਦੇ ਆ ਭੰਡਾਰਨ ਘਟ ਘਟਵਾਜੇ ਨਾਦ ਆਪਨਾਥ ਨਾਥੀ ਸਭਜਾ ਕੀ ਰਚਿਤ ਅਵਰਾ ਸਾਥ ਸੰਜੋਗ ਵਿਜੋਗ ਦੁਇਕਾਰ ਚਲਾਵੇ ਨੇਥੇ ਆਵੇ ਭਾਗ ਆਦੇਸ ਇਸੇ ਆਦੇਸ ਆਦ ਅਨਿਲ ਅਨਾਦ ਅਨਾਹਤ ਚੁਕ ਚੁਕ ਇੱਕੋ ਵੇਸ ਇੱਕ ਆਮਾਈ ਚੁਕਤ ਵੀ ਆਈ ਤਿੰਚੇ ਲੈ ਪਰਵਾਣ ਇੱਕ ਸੰਸਾਰੀ ਇੱਕ ਵੰਡਾਰੇ ਇਕਲਾਏ ਦੀਬਾਨ ਜਿਪਿਸ ਭਾਵੇ ਤੇ ਵਿਚ ਲਾਵੇ ਜਿਬ ਹੋਵੇ ਫੁਰਮਾਨ ਓ ਵੇਖੇ ਉਹਨਾਂ ਨਦਰ ਨ ਆਵੇ ਬਉਤਾ ਇਹ ਵਿਡਾਨ ਆਦੇਸ ਤੇ ਸੇ ਆਦੇਸ ਆਦ ਅਨਿਲ ਅਨਾਦ ਅਨਾਹਤ ਜੁਗ ਜੁਗ ਇਕੋ ਵੈਸ ਆ ਸੰ ਲੋਏ ਲੋਏ ਪੰਡਾਰ ਜੋ ਕਿਛ ਪਾਇਆ ਸੋ ਇਕ ਕਾਰ ਕਰ ਕਰ ਵੇਖੇ ਸਿਰਜਨ ਹਾਰ ਨਾਨਕ ਸਚੇ ਕੀ ਸਚੇ ਕਾਰ ਆਦੇਸ ਤੇ ਸੇ ਆਦੇਸ ਆਦ ਅਨਿਲ ਅਨਾਦ ਅਨਾਹਤ ਜੁਗ ਜੁਗ ਇਕੋ ਵੈਸ ਇਕ ਦੋ ਜਿਬੋ ਲਖ ਹੋਏ ਲਖੋ ਵੇ ਲਖ ਵਿਸ ਲਖ ਲਖ ਗੇੜਾ ਆਖੀਏ ਇਕ ਨਾਮ ਜੁਗਦੀਸ ਇਸ ਤਰ੍ਹਾਂ ਪਤ ਪਹੜੀਆਂ ਚੜੀਏ ਹੋਏ ਕੀ ਸੁਣ ਗੱਲਾਂ ਆਕਾਸ਼ ਕੀ ਕੀਟਾ ਆਈ ਰੇ ਨਾਨਕ ਨਗਰੀ ਪਾਈਏ ਕੁੜੀ ਕੁੜੇ ਠੀਸ ਆਖਣ ਜੋਰ ਚ ਪੈਣਾ ਜੋਰ ਜੋਰ ਨ ਮੰਗਣ ਦੇ ਨ ਜੋਰ ਜੋਰ ਨ ਜੀਵਨ ਮਰਨ ਨ ਜੋਰ ਜੋਰ ਨ ਰਾਜ ਮਾਲ ਹੰਸੋਰ ਜੋਰ ਨ ਸੂਤੀ ਗਿਆਨ ਵਿਚਾਰ ਜੋਰ ਨ ਚੁਪਕੇ ਛੁੱਟੇ ਸੰਸਾਰ ਜਿਸ ਹਥੌਰ ਪਰਵੇਖੇ ਸੋਏ नानक उत्तम नीच न कोई रात्रि ऋतु तिथि वार पवन पानी अग्नि पाताल किस विचत थी थाप रखी तरंसाल तिस विच जी जुगत के रंग तिनके नाम अनेक अनंत कर्मी कर्मी होए विचार सच्चा आप सच्चा दरबार तिथे सोहन पंच परवान नतरी करम पवे निशान कच्च पकाई ओथे पाए नानक गिया च जा पे जाए ਧਰਮ ਖੰਡ ਕਾ ਇਹੋ ਧਰਮ ਗਿਆਨ ਖੰਡ ਕਾ ਆਕੋ ਕਰਮ ਕੇਤੇ ਪਵਨ ਪਾਣੀ ਵੇ ਸੰਤਰ ਕੇਤੇ ਕਾਨ ਮਹੈਸ ਕੇਤੇ ਬਰਮੇ ਘਾੜਤ ਘੜੀਏ ਰੂਪ ਰੰਗ ਕੇ ਵੇਸ ਕੇਤੇ ਅਕਰਮ ਭੂਮੀ ਮੇਰ ਕੇਤੇ ਕੇਤੇ ਤੂ ਉਪਦੇਸ਼ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ਼ ਕਿੱਤੇ ਸਿੱਧ ਗੁਦਨਾਥ ਕਿਤੇ ਕਿਤੇ ਦੇਵੀ ਵੇਸ਼ ਕਿਤੇ ਦੇਗਨਮ ਕਿਤੇ ਕਿਤੇ ਰਤਨ ਸਮੁੰਦ ਕਿਤਿਆ ਖਾਣੀ ਕਿਤਿਆ ਬਾਣੀ ਕਿਤੇ ਪਾਕ ਨਰਿੰਦ ਕਿਤਿਆ ਸੂਤੀ ਸੇਵਕ ਕਿਤੇ ਨਾਨਕ ਅੰਤਨ ਅੰਤ ਗਿਆਨ ਖੰਡ ਮੇ ਗਿਆਨ ਪਰਚੰਡ ਤਿਥੇ ਨਾਦ ਬਿਨੋਦ ਕੋੜ ਆਨੰਦ ਸਰਮ ਖੰਡ ਕੀ ਬਾਣੀ ਰੂਪ ਤਿਥੇ ਘੜਤ ਕੜੀਏ ਬਹੁਤ ਅਨੋਖਾ ਕਿਆ ਗਲਾ ਕਥਿਆ ਨਾ ਜਾਏ ਜੇ ਕੋ ਕਹੇ ਪਿਛੇ ਪਛਤਾਏ तिथे करिए सुरतमत मन बुद्ध तिथे करिए सुरा चातकी शुद्ध करम खंड की बाणी जोर तिथे होर न कोई होर तिथे जोध महाबल तिन में राम रिहा भरपूर तिथे सितो महिमा माता के रूप न कथने जाए ना नह मरे न ठागे जाए जिनके राम से मन माए तिथे भक्त बसे के लो करे अनंत सचा मन सोए ਸਚ ਖੰਡ ਵਸੇ ਨਿਰੰਕਾਰ ਕਰ ਕਰ ਵੇਖੇ ਨਦਰ ਨਿਹਾਲ ਤਿੱਥੇ ਖੰਡ ਮੰਡਲੁਰੇ ਭੰਡ ਜੇ ਕੋ ਕਥਿਤ ਅੰਤ ਨਾ ਅੰਤ ਤਿੱਥੇ ਲੋ ਲੋ ਆਕਾਰ ਜਿਵੇਂ ਜਿਵੇਂ ਹੁਕਮ ਤੇ ਵੇਤਕਾਰ ਵਿਖੇ ਵਿਖੇ ਕਰ ਵਿਚਾਰ ਨਾਨਕ ਕਤ ਨਾ ਕਰਦਾ ਸਾਧ ਜਤ ਪਹਾੜਾਂ ਤੇ ਰਜ ਸੁਨਿਆਰ ਅਰਨ ਮਤ ਵੇਧ ਹਥਿਆਰ ਪਾਉ ਖਲਾ ਅਗਨ ਤਪਤਾ ਪਾਂਡਾ ਪਾਉ ਅੰਮ੍ਰਿਤ ਤਲ ਕੜੀਏ ਸਭ ਦੇ ਸੱਚੇ ਟਕਸਾਲ ਜਿੰਕੋ ਨਦਰ ਕਰਮ ਤਿੰਕਾਰ ਨਾਨਕ ਨਦਰ ਨਿਹਾਲ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਹਤ ਦਿਵਸ ਰਾਤ ਦੁਇਦਾਈ ਦਾਇਆ ਖੱਲੇ ਸਗਲ ਜਗਤ ਚੰਗੀਆਂ ਆਈਆਂ ਬੁਰੀਆਂ ਆਈਆਂ ਵਾਛੇ ਤਰਮ ਹਦੂਰ ਕਰਨੀ ਆਪੋ ਆਪਣੀ ਕੈਨੇਡਾ ਕੇ ਦੂਰ ਜਿੰਨੀ ਨਾਮ ਤੇ ਹਾਇ ਆ ਗਏ ਮੁਸਕਤ ਕਾਲ ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ ਜਿੰਨੇ ਨਾਮ ਤੇ ਹਾਇਆ ਗਏ ਮਸਕਤ ਘਾਲ ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ